ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਜੇ? ਸਾਡੇ ਚੈਨਲ ਤੇ ਸਿਲਾਈ ਕਢਾਈ ਤੇ ਤੁਹਾਡਾ ਬਹੁਤ ਬਹੁਤ ਸਵਾਗਤ, ਪਰਮਾਤਮਾ ਸਭ ਦਾ ਭਲਾ ਕਰੇ। ਹਾਂਜੀ, ਅੱਜ ਆਪਾਂ ਕਢਾਈ ਵਾਲੀ ਸ਼ਰਟ ਦੀ ਕਟਿੰਗ ਕਰਨ ਲੱਗੇ ਆ। ਆਪਾਂ ਸ਼ਰਟ ਕਢਵਾਈ ਸੀ। ਹਾਂਜੀ, ਇਹ ਸ਼ਰਟ ਆਪਾਂ ਕਢਾਈ ਵਾਲੀ ਆ। ਆਪਾਂ ਇਸ ਤਰ੍ਹਾਂ ਸੂਟ ਤਿਆਰ ਕਰਵਾਉਣੇ। ਸ਼ਰਟ ਦੀ ਕਢਾਈ ਤੁਹਾਨੂੰ ਵਧੀਆ ਲੱਗੀ, ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਜੇ। ਆਪਾਂ ਸੂਟ ਕਢਵਾ ਕੇ ਵੀ ਗਾਂਹ ਦਿੰਦੇ ਹਾਂ। ਹਾਂਜੀ, ਹੁਣ ਆਪਾਂ ਸ਼ਰਟ ਦੀ ਕਟਿੰਗ ਕਰਾਂਗੇ। ਸ਼ਰਟ ਇੱਕ ਬਿਲਕੁਲ ਸਲਿਮ ਲੜਕੀ ਦੀ ਆ। ਹਾਂਜੀ, ਆਪਾਂ ਇਸ ਸ਼ਰਟ ਦੀ ਲੰਬਾਈ ਆਪਣੀ ਹੈ 44 ਆਪਾਂ ਰੱਖਣੀ ਹੈ। ਇਹਦੀ ਆਪਾਂ ਲਸਰਾਂ ਪਵਾਈਆਂ ਲਾਈਨਾਂ ਤਾਂਹ ਨੂੰ। 44 ਇੰਚ ਆਪਣੀ ਇਹਦੀ ਲੰਬਾਈ ਹੈ ਸ਼ਰਟ ਦੀ। ਹਾਂਜੀ, ਆਪਾਂ ਲੰਬਾਈ ਦੀ ਨਿਸ਼ਾਨੀ ਲਾ ਕੇ ਆ ਵੇਖ ਲਓ, ਆਪਾਂ 44 ਇੰਚ ਦੇ ਰੱਖੀ ਹੈ ਲੰਬਾਈ। ਤੇ ਹੁਣ ਆਪਾਂ ਇਹਦਾ ਨਾ ਘੇਰਾ ਵੀ ਕੱਢ ਕੇ ਤੇ ਸੈਂਟਰ ਕੱਢਾਂਗੇ ਆਪਾਂ ਇਹਦਾ ਵਿੱਚ ਅੱਧ ਚੋਂ। ਇੱਥੋਂ ਆਪਾਂ ਥੋੜ੍ਹੀ ਜਿਹੀ ਜਿੰਨੀ ਕੁ ਆਪਾਂ ਬੂਟੀ ਆਪਣੀ ਥੋੜ੍ਹਾ ਜ਼ਿਆਦਾ ਸੀ ਨਾ, ਇਸ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਇੱਥੋਂ ਪੀਸ ਸਟੇਫਟੀ ਲਾ ਕੇ ਲਾਈਨ ਮਾਰ ਕੇ ਦੀ ਤੇ ਆਪਾਂ ਇਹਨੂੰ ਤਰਪਾਈ ਦੇ ਅੰਦਰ ਦੇ ਦਾਂਗੇ। ਬਾਕੀ ਇਹ ਵਧਿਆ ਹੋਇਆ ਕੱਪੜਾ ਆਪਾਂ ਥੱਲੇ ਤਰਪਾਈ ਦੇ 2 ਇੰਚ 2.5 ਇੰਚ ਰੱਖ ਕੇ ਬਾਕੀ ਆਪਾਂ ਛਾਂਟ ਦੇਣਾ ਸਾਰਾ ਕੱਪੜਾ। ਆਪਾਂ ਚੰਗੀ ਤਰ੍ਹਾਂ ਸੂਟ ਕੱਟਣ ਲੱਗਿਆ ਪੂਰੀ ਮਿਣਤੀ ਕਰਨੀ ਹੈ ਤਾਂ ਕਿ ਆਪਾਂ ਨੂੰ ਕੋਈ ਬਾਅਦ ਵਿੱਚ ਮੁਸ਼ਕਲ ਨਾ ਆਵੇ, ਕੋਈ ਵਾਧ ਘੱਟ ਨਾ ਹੋ ਜੇ। ਇੱਧਰੋਂ ਵੀ ਆਪਾਂ ਨਿਸ਼ਾਨੀ ਲਾ ਲਈ ਹੈ, ਉੱਧਰੋਂ ਵੀ ਲਾ ਲਈ ਆਪਾਂ ਦੋਨਾਂ ਸਾਈਡਾਂ ਤੋਂ। ਹਾਂਜੀ, ਹੁਣ ਆਪਾਂ ਘੇਰੇ ਦਾ ਸੈਂਟਰ ਕੱਢਣਾ, ਕਿਉਂਕਿ ਆਪਣੀਆਂ ਇਹ ਲਾਈਨਾਂ ਵਾ ਉੱਪਰ ਦੋ ਪਾਸੇ ਮੋਢਿਆਂ ਦੀ ਸਾਈਡਾਂ ਨੂੰ, ਤਾਂ ਆਪਾਂ ਇੱਧਰੋਂ 18 ਇੰਚ ਘੇਰਾ ਵਾ ਤਿਆਰ, ਆਪਾਂ 9 ਇੰਚ ਦਾ ਸੈਂਟਰ ਕੱਢ ਕੇ ਹਾਂਜੀ, ਆਪਾਂ ਇਹ 9 ਇੰਚ ਸੈਂਟਰ ਕੱਢ ਲਿਆ, 18 ਇੰਚ ਤਿਆਰ ਘੇਰਾ ਵਾ। ਹੁਣ ਆਪਾਂ 2-2 ਇੰਚ ਐਕਸਟਰਾ ਰੱਖ ਕੇ, ਹਾਂਜੀ, ਆਪਾਂ ਵਿੱਚ ਹੁਣ ਚਾਕਾਂ ਦੇ ਤਰਪਾਈਆਂ ਵਿੱਚ ਲੈਣ ਵਾਸਤੇ ਸਾਰਾ ਰੱਖ ਕੇ ਆਪਾਂ ਇੱਧਰੋਂ 22 ਇੰਚ ਆਪਾਂ ਰੱਖ ਲੈਣਾ ਘੇਰਾ, 11-11 ਇੰਚ ਦੋ ਸਾਈਡਾਂ ਤੋਂ। ਇਹ ਕਿਉਂਕਿ ਕਢਾਈ ਵਾਲੀ ਕੋਈ ਵੀ ਸ਼ਰਟ ਹੋਵੇ, ਉਹਦਾ ਹਾਫ ਕੱਢਣਾ ਬਹੁਤ ਜ਼ਰੂਰੀ ਹੁੰਦਾ, ਸੈਂਟਰ ਕੱਢਣਾ। ਆ ਵੇਖੋ, ਆਪਾਂ ਇੱਧਰੋਂ ਵੀ ਘੇਰਾ ਕੱਢ ਕੇ ਅਗਾੜੀ 2 ਇੰਚ ਐਕਸਟਰਾ ਰੱਖ ਲਿਆ ਚਾਕ ਵਾਸਤੇ, ਉੱਧਰੋਂ ਦੂਸਰੀ ਸਾਈਡ ਤੋਂ ਘੇਰਾ ਕੱਢ ਕੇ 2 ਇੰਚ ਐਕਸਟਰਾ ਰੱਖ ਲੈਣਾ। ਵੀਡੀਓ ਜੇ ਵਧੀਆ ਲੱਗਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ subscribe ਕਰੋ।
ਤੁਸੀਂ ਕੋਈ ਵੀ ਚੀਜ਼ ਸਿੱਖਣੀ ਹੁੰਦੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਸਾਨੂੰ ਆਹ ਚੀਜ਼ ਬਾਰੇ ਦੱਸੋ, ਆਹ ਬਾਰੇ ਦੱਸੋ। ਆਪਾਂ ਹਰ ਇੱਕ ਚੀਜ਼ ਬਾਰੇ ਤੁਹਾਨੂੰ ਦੱਸਾਂਗੇ। ਫਰੋਕ, ਪਜਾਮੀ, ਪਲਾਜੋ, ਕਛਹਿਰੇ, ਕਿਸੇ ਵੀ ਚੀਜ਼ ਦੀ ਕਟਿੰਗ ਸਿੱਖਣੀ ਹੈ ਜਾਂ ਤੁਸੀਂ ਸਿਲਾਈ ਸਿੱਖਣੀ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਹਾਂਜੀ, ਇਸ ਤਰ੍ਹਾਂ ਹੀ ਆਪਾਂ ਹਾਫ ਕਰਦੇ ਕਰਦੇ ਨਿਸ਼ਾਨੀ ਲਾਉਂਦੇ ਜਾਵਾਂਗੇ। ਇਹ ਵੈਸੇ ਸ਼ਰਟ ਦੇ ਜਿਹੜੇ ਫਲਾਵਰ ਹੀ ਕਢਾਈ ਵਾਲੇ ਨੇ ਥੋੜ੍ਹਾ ਜਿਹਾ ਸਾਈਡਾਂ ਨੂੰ ਕਰਤੇ, ਥੋੜ੍ਹਾ ਥੋੜ੍ਹਾ ਮਾਸਾ ਮਾਸਾ ਹਿੱਪ ਦੇ ਵਿੱਚ ਇੱਧਰੋਂ ਆਊਗਾ, ਉਸ ਤਰ੍ਹਾਂ ਤੇ ਪਰਫੈਕਟ ਬੈਠਣਗੇ ਵੈਸੇ, ਠੀਕ ਹੈ। ਉੱਪਰੋਂ ਵੀ ਆਪਾਂ 22 ਇੰਚ ਮਿਣ ਲੈਣਾ ਵਾ। ਹਾਂਜੀ, ਹੁਣ ਆਪਾਂ ਦੋਨਾਂ ਪਾਸਿਆਂ ਤੋਂ ਲੰਬਾਈ ਰੁੱਖ ਦੀ ਤੇ ਚੌੜਾਈ ਰੁੱਖ ਦੀ ਨਿਸ਼ਾਨੀਆਂ ਲਾ ਕੇ ਬਿਲਕੁਲ ਆਪਾਂ ਸਟੇਟ ਫੱਟੀ ਦੇ ਨਾਲ ਨਿਸ਼ਾਨੀਆਂ ਲਾਉਣੀਆਂ। ਆਹ ਆਪਾਂ ਲੰਬਾਈ ਰੁੱਖ ਦੀ ਨਿਸ਼ਾਨੀ ਲਾਉਣ ਲੱਗੇ, ਲੰਬਾਈ ਲਾਉਣੀ ਇੱਧਰੋਂ। ਕੱਪੜਾ ਪੂਰੀ ਤਰ੍ਹਾਂ ਸਾਫ਼ ਕਰਕੇ ਥੱਲਿਓਂ ਵੱਟ ਕੱਢ ਕੇ ਤੇ ਫਿਰ ਆਪਾਂ ਇਹਦੀ ਪੂਰੀ ਨਿਸ਼ਾਨੀ ਲਾਵਾਂਗੇ। ਨਿਸ਼ਾਨੀ ਲਾ ਕੇ ਫਿਰ ਇਹਦੀ ਲੰਬਾਈ ਆਪਾਂ ਕਟਿੰਗ ਕਰਾਂਗੇ। ਇਸੇ ਤਰ੍ਹਾਂ ਹੀ ਆਪਾਂ ਚੌੜਾਈ ਰੁੱਖ ਦੀ ਘੇਰੇ ਦੀ ਨਿਸ਼ਾਨੀ ਲਾ ਲਾਂਗੇ। ਜੇ ਤੁਹਾਨੂੰ ਇਹ ਕੱਢਿਆ ਹੋਇਆ ਸੂਟ ਸੋਹਣਾ ਲੱਗਾ ਵਾ, ਵਧੀਆ ਲੱਗਾ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਸੀਂ ਨਾਲ ਹੀ ਆਪਣੇ ਸਕਰੀਨ ਦੇ ਨੰਬਰ ਸ਼ੋਅ ਕਰਾਂਗੇ, WhatsApp message ਕਰਿਓ ਸਾਨੂੰ। ਪਲੀਜ਼ ਕਾਲ ਨਾ ਕਰਿਓ, WhatsApp message ਕਰਿਓ, ਅਸੀਂ ਤੁਹਾਨੂੰ ਉਹਦਾ ਰਿਪਲਾਈ ਕਰਾਂਗੇ। ਹਾਂਜੀ, ਹੁਣ ਆਪਾਂ ਸ਼ਰਟ ਦੀ ਲੰਬਾਈ ਲਾ ਕੇ ਆਪਾਂ ਤੁਹਾਨੂੰ ਕਟਿੰਗ ਬਾਰੇ ਦੱਸਦੇ ਹਾਂ ਸਾਰਾ। ਹਾਂਜੀ, ਆਪਾਂ ਸ਼ਰਟ ਦੀ ਲੰਬਾਈ ਚੌੜਾਈ ਸਾਰੀ ਲਾ ਲਈ ਏ।
ਹੁਣ ਇਹਨੂੰ ਆਪਾਂ ਪ੍ਰੈਸ ਮਾਰ ਕੇ ਸਾਰੇ ਕੱਪੜੇ ਨੂੰ ਤੇ ਫੋਲਡ ਕਰਨਾ। ਵੇਲ ਦੇ ਨਾਲ ਪੂਰੀ ਆਪਣੀ ਲਾਈਨ ਕਢਾਈ ਵਾਲੀ ਜਿਹੜੀ ਲਸਰ ਹੈ, ਉਹਦੇ ਨਾਲ ਲਸਰ ਨਾਲ ਲਸਰ ਆਪਾਂ ਮਿਲਾਉਣੀ ਆ, ਮੂਧਾ ਮਾਰ ਕੇ। ਆਹ ਵੇਖੋ, ਹੁਣ ਤੁਹਾਨੂੰ ਇੱਕ ਵਾਰ ਫੇਰ ਦਿਖਾਉਣੀ ਆ ਵੀ ਆਪਾਂ ਸੈਂਟਰ ਕੱਢਿਆ ਹੋਇਆ ਜੇ। ਮੈਂ ਬਾਰ-ਬਾਰ ਇਹੀ ਗੱਲ ਭੈਣਾਂ ਨੂੰ ਸਮਝਾਉਣੀ ਆ ਵੀ ਜਦੋਂ ਤੁਸੀਂ ਕੋਈ ਕਢਾਈ ਵਾਲੀ, ਵਰਕ ਵਾਲੀ ਸ਼ਰਟ ਦੀ ਕਟਿੰਗ ਕਰਦੇ ਜੇ ਨਾ, ਉਹਦਾ ਸੈਂਟਰ ਜ਼ਰੂਰ ਕੱਢਿਆ ਕਰੋ ਵਰਕ ਵਾਲੀ ਸ਼ਰਟ ਦਾ। ਹੁਣ ਆਪਾਂ ਇੱਥੋਂ ਜਿੱਥੋਂ ਨਿਸ਼ਾਨੀਆਂ ਡੋਟ ਲਾਏ, ਇੱਥੋਂ ਆਪਾਂ ਫੋਲਡਿੰਗ ਕਰ ਦਾਂਗੇ, ਫਲਾਵਰ ਨੂੰ ਪੂਰਾ ਮੈਚ ਕਰਦੇ ਹਾਂ। ਆ ਵੇਖੋ, ਮੈਂ ਵੇਖ ਵੇਖ ਕੇ ਚੰਗੀ ਤਰ੍ਹਾਂ ਨੀਚੋਂ ਸਾਰਾ ਵੇਲ ਦੇ ਨਾਲ ਵੇਲ ਮਿਲਾ ਕੇ ਮੈਚ ਕਰਕੇ ਫਿਰ ਆਪਾਂ ਇਹਨੂੰ ਪ੍ਰੈਸ ਕਰ ਲਿਆ ਸੈਂਟਰ 'ਚੋਂ। ਪੂਰੀ ਸਫਾਈ ਦਿੱਤੀ। ਹੁਣ ਆਪਾਂ ਰੱਖਾਂਗੇ ਇਹਦਾ ਤੀਰਾ। ਆਪਾਂ ਜੀ ਥੋੜ੍ਹਾ ਜਿਹਾ ਬੈਕ ਨੈਕ ਜਿਹੜਾ ਵਾ ਘੱਟ ਡੂੰਘਾਈ ਦੇ ਵਿੱਚ ਰੱਖਦੇ, ਇਸ ਕਰਕੇ ਆਪਾਂ ਇਹਦਾ ਤੀਰਾ ਰੱਖਾਂਗੇ 7.5। ਜੇ ਆਪਾਂ ਥੋੜ੍ਹਾ ਬੈਕ ਨੈਕ ਡੂੰਘਾ ਰੱਖਾਂਗੇ ਤੇ ਫਿਰ 6.5 ਤੀਰਾ ਰੱਖੀਦਾ। ਹਾਂਜੀ, ਇੱਥੋਂ 7.5 ਆਪਾਂ ਮੋਢਾ ਰੱਖ ਲਿਆ ਵਾ। ਉਹ ਉੱਪਰਲੀ ਲਾਈਨ ਥੋੜ੍ਹੀ ਜਿਹੀ ਆਪਣਾ ਮਿਸਟੇਕ ਸੀ, ਨੀਚੇ 7.5 ਮੋਢਾ ਰੱਖਿਆ। ਇੱਥੋਂ 17.5 ਆਪਣੀ ਛਾਤੀ, 17.5 ਦਾ ਹਾਫ ਆਪਣਾ 8.75 ਦਾ ਹੈ। 17.5 ਛਾਤੀ ਦਾ ਹਾਫ 8.75, ਕਿਉਂਕਿ ਇਹ ਬਿਲਕੁਲ ਸਲਿਮ ਨਾਪ ਹੈਗਾ ਵਾ। ਇੱਥੋਂ ਆਪਣਾ ਵੇਖੋ 7.25 ਦਾ ਹਾਫ 3.5 ਆਉਣਾ। 3.5 ਤੋਂ ਆਪਾਂ ਆ ਵੇਖ ਲਓ 3.5 ਆਇਆ। 3.5 ਤੋਂ ਆਪਾਂ ਫੇਰ ਇੱਧਰੋਂ 1 ਇੰਚ ਅੰਦਰ ਰੱਖਾਂਗੇ ਬਾਅਦ ਵਿੱਚ ਮੋਢੇ ਦੀ ਸਾਈਡ ਤੋਂ। ਇੱਥੋਂ ਆਪਾਂ ਕਮਰ ਰੱਖਣੀ 14, 14.5 ਇੰਚ। ਹਿੱਪ ਰੱਖਣੀ ਆਪਾਂ 16 ਇੰਚ। ਕਮਰ 14.5, ਹਿੱਪ 16। ਜੇ ਆਪਾਂ ਉੱਪਰੋਂ ਮੋਢੇ ਤੋਂ ਧਰ ਕੇ ਮਿਣਾਂਗੇ ਤੇ ਇਹ ਹਿੱਪ ਆਪਣੀ ਆਊਗੀ 22.5 ਤੇ ਜਾਂ 23 ਤੇ। ਇਹ ਅਲੱਗ-ਅਲੱਗ ਸਾਈਜ਼ ਦੇ ਅਲੱਗ-ਅਲੱਗ ਹਿੱਪ ਦਾ ਨਾਪ ਆਉਂਦਾ ਵਾ। ਕਿਸੇ ਦੀ 22 ਤੇ ਆਉਂਦੀ ਆ, ਕਿਸੇ ਦੀ 23 ਤੇ, ਜਾਂ ਮੋਢੇ ਤੇ ਰੱਖ ਕੇ ਉੱਪਰੋਂ ਮਿਣਾਂਗੇ, ਥੱਲਿਓਂ ਰੱਖ ਕੇ ਛਾਤੀ ਤੋਂ ਨਿਭਾਂਗੇ ਆਪਾਂ ਮਿਣਾਂਗੇ। ਇੱਥੋਂ ਆਪਣੀ 16 ਆਉਂਦੀ ਹੈ। ਉੱਪਰੋਂ ਤੀਰਾ ਆਪਾਂ 7.5 ਰੱਖਿਆ ਸੀ। ਇੱਥੋਂ ਹੁਣ ਆਪਾਂ ਫਰੰਟ ਵਾਲੇ ਪੱਲੇ ਦੀ ਕਾਟ ਪਾਉਣੀ ਤਾਂ 6.5 ਅੰਦਰ ਨੂੰ ਆਪਾਂ ਰੱਖ ਕੇ ਤੇ ਆਪਾਂ ਉੱਪਰ ਤੀਰੇ ਦੇ ਨਾਲ ਮਿਲਾ ਦਾਂਗੇ। 6.5 ਉੱਪਰ ਨੂੰ ਰੱਖ ਕੇ ਤੀਰੇ ਨੂੰ ਮਿਲਾਵਾਂਗੇ, ਕਿਉਂਕਿ ਇਹ ਆਪਣੀ ਫਰੰਟ ਪੱਲੇ ਦੀ ਡੂੰਘਾਈ ਵਾਲੀ ਕਾਟ ਜਿਹੜੀ ਇੱਥੋਂ ਪੈਂਦੀ ਹੈ।
ਇੱਥੋਂ ਵੀ ਆਪਾਂ ਹਾਫ ਕਰਾਂਗੇ ਇਹਦਾ। ਆ ਵੇਖੋ, ਉਹੀ ਹਾਫ ਆ ਗਿਆ ਆਪਣਾ ਇੱਥੇ ਵੀ। ਹੁਣ ਆਪਾਂ ਇੱਥੋਂ 1 ਇੰਚ ਤੇ ਵੀ ਕਾਟ ਪਾ ਲਈਦੀ, 1.5 ਤੇ ਪਾ ਲਈਦੀ। ਆਪਾਂ ਇੱਥੋਂ ਇਹਦਾ ਹਾਫ ਕਰਕੇ ਛਾਤੀ ਦਾ ਇੱਥੋਂ ਆਪਾਂ ਕਾਟ ਦੇਵਾਂਗੇ 1 ਇੰਚ ਤੇ ਜਾਂ 1 ਇੰਚ ਤੇ ਦੇਵਾਂਗੇ। 1 ਇੰਚ ਤੇ ਕਾਟ ਦਈਏ ਤੇ ਬਹੁਤ ਸੋਹਣੀ ਗਲਾਈ ਆਉਂਦੀ, ਕੋਈ ਗਾੜੀ ਵਾਲ ਨਹੀਂ ਪੈਂਦੇ, ਕੋਈ ਭੁੰਗਰ ਨਹੀਂ ਪੈਂਦੀ। ਆਮ ਭੈਣਾਂ ਦੇ ਵੇਖਿਆ ਸ਼ਰਟਾਂ ਪਾਈਆਂ, ਗਾੜੀ ਮੋਢਿਆਂ ਦੀ ਗਲਾਈ ਦੇ ਵਿੱਚ ਬੁੱਲ ਪੈਣ ਡੇ ਹੁੰਦੇ ਕਿੰਨੇ ਕਿੰਨੇ ਤਗੜੇ। ਆਪਾਂ ਬੈਕ ਪੱਲੇ ਦੀ ਵੀ ਇੱਥੋਂ ਗਲਾਈ ਦੇ ਦਾਂਗੇ। ਬੈਕ ਪੱਲੇ ਦੀ ਆਪਾਂ 1.5 ਇੰਚ ਤੇ ਗਲਾਈ ਦੇਵਾਂਗੇ, ਕਿਉਂਕਿ ਜਦੋਂ ਆਪਾਂ ਛੋਟੇ ਨੈਕ ਬੈਕ ਸਾਈਡ ਦਾ ਹੁੰਦਾ ਵਾ ਤੇ ਆਪਾਂ ਬਾਂਹ ਲਾਉਣੇ ਆ, ਉਦੋਂ ਆਪਣੀ ਖਿੱਚ ਪੈਂਦੀ ਏ। ਇੱਥੋਂ ਆਪਾਂ 1.5 ਇੰਚ ਤੇ ਕਾਟ ਪਾਵਾਂਗੇ ਤੇ ਆਪਣੀ ਕਦੀ ਖਿੱਚ ਨਹੀਂ ਪਊਗੀ। ਇਹ ਥੋੜ੍ਹਾ ਜਿਹਾ ਸਲਿਮ ਹੋਣ ਕਰਕੇ ਆਪਾਂ 1 ਤੇ ਪਾਈ, ਉੱਦਾਂ 1.5 ਤੇ ਪਾ, ਜ਼ਿਆਦਾ ਥੋੜ੍ਹਾ ਜਿਹਾ ਹੈਵੀ ਹੋਵੇ ਜਿਹਦਾ, ਉਹ 1.5 ਤੇ ਪਾਈ ਦੀ। ਇੱਥੋਂ 2-2 ਇੰਚ ਆਪਾਂ ਗਾੜੀ ਐਕਸਟਰਾ ਕੱਪੜਾ ਛੱਡਦੇ ਨਿਸ਼ਾਨੀਆਂ ਲਾਵਾਂਗੇ। ਇੱਥੋਂ ਆਪਾਂ ਫੱਟੀ ਦੇ ਨਾਲ ਪਹਿਲਾਂ ਸਿੱਧੀਆਂ ਸੀਨਾਂ ਲਾਈਨਾਂ ਲਾ ਲਾਂਗੇ, ਫਿਰ ਆਪਾਂ ਗਾੜੀ ਇਹਨਾਂ ਦੀਆਂ ਨਿਸ਼ਾਨੀਆਂ ਲਾਵਾਂਗੇ। 14 ਇੰਚ ਆਪਣੀ ਕਮਰ ਆ, 14 ਦਾ ਹਾਫ 7 ਕਮਰ ਆਊਗੀ ਆਪਣੀ। ਇੱਥੋਂ 1 ਇੰਚ ਐਕਸਟਰਾ ਰੱਖਾਂਗੇ ਪਲੇਟਾਂ ਵਾਸਤੇ, ਆਪਣਾ ਪਲੇਟਾਂ ਦੇ ਦਬਾਅ ਵਿੱਚ ਆਊਗਾ ਜਦੋਂ ਉਦੋਂ। 14 ਕਮਰ ਤੇ ਆਪਾਂ 15 ਰੱਖਾਂਗੇ। 1-1 ਇੰਚ ਦੋ ਪਾਸੇ, 15 ਇੱਧਰੋਂ ਤੇ 1 ਇੰਚ ਉੱਧਰੋਂ ਪਾ ਕੇ ਆਪਣਾ 16 ਇੰਚ ਕਮਰ ਹੋਈ ਨਹੀਂ। ਇੱਥੋਂ 18 ਇੰਚ ਗਾੜੀ ਹਿੱਪ ਆ ਆਪਣੀ, 18 ਇੰਚ ਦਾ ਹਾਫ 9 ਇੰਚ ਆਊਗਾ ਆਪਣਾ ਹਿੱਪ ਦਾ। ਇੱਥੋਂ ਨਹੀਂ ਆਪਾਂ ਐਕਸਟਰਾ ਰੱਖਣਾ, ਉੱਧਰੋਂ ਇੰਚ ਇੰਚ ਰੱਖਣਾ ਵਾ। ਇੱਧਰੋਂ ਪੂਰਾ ਪੂਰਾ 9 ਇੰਚ ਹਾਫ ਰੱਖਣਾ 18 ਇੰਚ ਹਿੱਪ ਦਾ। ਹਾਂਜੀ, ਆ ਵੇਖੋ, ਆਪਾਂ ਨਿਸ਼ਾਨੀਆਂ ਲਾ ਲਈਆਂ ਆਪਣੇ। ਹੁਣ ਆਪਾਂ ਇੱਥੋਂ ਕਮਰ ਦੀ ਨਿਸ਼ਾਨੀ ਲਾਵਾਂਗੇ। ਫੱਟੀ ਲੈਣੀ ਆਪਾਂ ਥੋੜ੍ਹੀ ਜਿਹੀ, ਟੇਪਰ ਦੇ ਵਿੱਚ ਫੱਟੀ ਮਿਲਦੀ ਬਾਜ਼ਾਰੋਂ, ਆਮ ਮਿਲ ਜਾਂਦੀ 50 ਕੁ ਰੁਪਏ ਦੀ, ਦੇ ਨਾਲ ਨਿਸ਼ਾਨੀ ਬਹੁਤ ਵਧੀਆ ਲੱਗਦੀਆਂ ਨੇ। ਇੱਥੋਂ ਆਪਾਂ ਹਿੱਪ ਦੀ ਨਿਸ਼ਾਨੀ ਲਾਵਾਂਗੇ ਪੇਟ ਤੋਂ।
18, 17 ਤੇ 14 ਕਮਰ। ਇੱਥੋਂ ਅੱਧਾ ਅੱਧਾ ਇੰਚ ਆਪਾਂ ਮੋਢੇ ਦੀ ਛਾਂਟ ਪਾਵਾਂਗੇ। ਇਸ ਤਰ੍ਹਾਂ ਰੇਪ ਦੇ ਵਿੱਚ ਛਾਂਟ ਪਾਉਣੀ ਹੈ ਮੋਢੇ ਦੀ ਅੱਧਾ ਅੱਧਾ ਇੰਚ ਰੱਖ ਕੇ। ਇੱਥੋਂ 18 18 ਇੰਚ ਘੇਰਾ ਰੱਖ ਕੇ ਬਾਕੀ ਆਪਾਂ 2-2 ਇੰਚ ਐਕਸਟਰਾ ਰੱਖਣਾ ਹੈ। 18 ਇੰਚ ਘੇਰਾ ਤਿਆਰ ਹੈ ਆਪਣਾ, 9-9 ਇੰਚ ਹਾਫ ਇਹਦਾ। ਇੱਕ ਵਾਰ ਲੰਬਾਈ ਫੇਰ ਵੇਖ ਲਾਂਗੇ ਆਪਾਂ ਕਟਿੰਗ ਕਰਨ ਤੋਂ ਪਹਿਲਾਂ। ਪੂਰੀ 44 ਲੰਬਾਈ ਹੈ। ਹਾਂਜੀ, ਪਹਿਲਾਂ ਆਪਾਂ ਬੈਕ ਪੱਲੇ ਦੀ ਕਟਿੰਗ ਕਰਨੀ ਹੈ, ਬੈਕ ਪੱਲੇ ਦੀ ਕਾਟ ਪਾਉਣੀ ਹੈ, ਫਰੰਟ ਪੱਲੇ ਦੀ ਕਾਟ ਨਹੀਂ ਪਾਉਣੀ ਬਿਲਕੁਲ ਵੀ। ਪਹਿਲਾਂ ਬੈਕ ਪੱਲੇ ਦੀ ਕਾਟ ਪਾ ਕੇ ਇਹ ਬਾਅਦ ਵਿੱਚ ਪਾਵਾਂਗੇ ਆਪਾਂ ਫਰੰਟ ਵਾਲੀ। ਤੁਹਾਨੂੰ ਚੰਗੀ ਤਰ੍ਹਾਂ ਸਾਰੀਆਂ ਨਿਸ਼ਾਨੀਆਂ ਨਜ਼ਰ ਆਉਣ ਡਈਆਂ ਨਾ, ਚੰਗੀ ਤਰ੍ਹਾਂ ਇਹ ਪੂਰਾ ਸਾਫ਼ ਕਲੀਨਿੰਗ ਦਿਸਣ ਡਿਆ? ਤੁਸੀਂ ਕਮੈਂਟ ਬਾਕਸ ਦੇ ਵਿੱਚ ਪੂਰਾ ਦੱਸਿਓ ਸਾਨੂੰ। ਹਾਂਜੀ, ਇਹ 2-2 ਇੰਚ ਆਪਾਂ ਐਕਸਟਰਾ ਰੱਖ ਕੇ ਚਾਕਾਂ ਵਾਸਤੇ ਆਪਾਂ ਕਟਿੰਗ ਕਰਤੀ ਹੈ। ਇੱਧਰੋਂ ਆਪਾਂ ਐਕਸਟਰਾ ਕੱਪੜਾ ਫਾਲਤੂ ਸਾਰਾ ਲਾਹ ਦਿੱਤਾ। ਹੁਣ ਆਪਾਂ ਇੱਥੋਂ ਘੇਰੇ ਦਾ ਟੱਕ ਲਾ ਲਾਂਗੇ, ਇੱਥੋਂ ਹਿੱਪ ਦਾ ਟੱਕ ਲਾਵਾਂਗੇ, ਇੱਧਰੋਂ ਕਮਰ ਦਾ ਟੱਕ ਲਾਵਾਂਗੇ, ਇੱਧਰੋਂ ਆਪਾਂ ਛਾਤੀ ਦਾ ਟੱਕ ਲਾਵਾਂਗੇ। ਫਰੰਟ ਪੱਲੇ ਦੀ ਆਪਣੀ ਕਟਿੰਗ ਹੋ ਗਈ। ਹੁਣ ਆਪਾਂ ਕਰਾਂਗੇ ਬੈਕ ਪੱਲੇ ਦੀ। ਬੈਕ ਪੱਲੇ ਦੀ ਪੁੱਠੀ ਸਾਈਡ ਤੇ ਨਿਸ਼ਾਨੀਆਂ ਲਾ ਲਿਆ ਕਰੋ ਸਾਰੀਆਂ, ਕਿਉਂਕਿ ਆਪਾਂ ਨੂੰ ਸਟਿਚ ਕਰਨ ਲੱਗਿਆਂ ਕੋਈ ਦਿੱਕਤ ਨਹੀਂ ਆਉਂਦੀ। ਮੈਂ ਪੁੱਠੇ ਪੱਲੇ ਸਾਰੇ ਨਿਸ਼ਾਨੀਆਂ ਲਾ ਕੇ ਹੁਣ ਮੈਂ ਬੈਕ ਪੱਲੇ ਦੀ ਕਟਿੰਗ ਕਰਾਂਗੀ। ਇੱਧਰੋਂ ਵੀ ਆਪਾਂ ਸੈਂਟਰ ਰੱਖ ਕੇ 11 11 ਇੰਚ 22 ਚਾਹੀਦਾ ਆਪਾਂ ਕੱਪੜਾ ਪੂਰਾ ਘੇਰਾ ਰੱਖ ਕੇ ਅੱਧਾ ਅੱਧਾ ਇੰਚ ਐਕਸਟਰਾ ਰੱਖਾਂਗੇ, ਕੰਨੀ ਉਤਾਰਨੀ ਆਪਾਂ ਇਹਦੀ। ਇੱਧਰੋਂ 11.5 11 ਰੱਖਿਆ ਕਿਉਂਕਿ ਅੱਧਾ ਅੱਧਾ ਇੰਚ ਐਕਸਟਰਾ ਰੱਖਿਆ ਕੰਨੀ ਤਾਰਨ ਵਾ ਕਰਕੇ। ਤੇ ਹੁਣ ਆਪਾਂ ਇਹਨੂੰ ਫੋਲਡ ਕਰਾਂਗੇ। ਆ ਵੇਖੋ, ਪੁੱਠੀ ਸਾਈਡ ਤੇ ਮੈਂ ਨਿਸ਼ਾਨੀਆਂ ਲਾ ਲਈਆਂ, ਕਿਉਂਕਿ ਬਾਰ-ਬਾਰ ਆਪਾਂ ਨੂੰ ਚੈੱਕ ਨਹੀਂ ਕਰਨਾ ਪੈਂਦਾ ਪੁੱਠਾ ਕਿਹੜਾ, ਸਿੱਧਾ ਕਿਹੜਾ। ਜਿੱਦਾਂ ਆਪਾਂ ਕੰਨੀ ਲਾਹ ਦਿੰਦੇ, ਇਸ ਤਰ੍ਹਾਂ ਨਿਸ਼ਾਨੀ ਲੱਗੀ ਹੋਵੇ ਤੇ ਵਧੀਆ ਗੱਲ ਆ। ਹੁਣ ਆਪਾਂ ਇਹਨੂੰ ਪ੍ਰੈਸ ਲਈ ਮਾਰ ਸਾਰੇ ਪੂਰਾ ਇਕੁਅਲ ਕਰਕੇ ਵਿਛਾ ਲਿਆ ਵਾ। ਹੁਣ ਆਪਾਂ ਫਰੰਟ ਪੱਲੇ ਵਾਲੀ ਸਾਈਡ ਜਿਹੜੀ ਉੱਪਰ ਰੱਖਾਂਗੇ, ਪੂਰੇ ਧਿਆਨ ਨਾਲ ਬੜੀ ਸਫਾਈ ਦੇ ਨਾਲ ਰੱਖਣੀ ਏ।
ਕੰਨੀ ਆਪਾਂ ਉਤਾਰ ਦੇਣੀ ਹੈ, ਕੰਨੀ ਵਾਸਤੇ ਕੱਪੜਾ ਆਪਾਂ ਐਕਸਟਰਾ ਰੱਖ ਲਿਆ ਪਹਿਲਾਂ ਹੀ। ਇੱਧਰੋਂ ਬੈਕ ਸਾਈਡ ਤੋਂ ਅੱਧਾ ਅੱਧਾ ਇੰਚ ਬੈਕ ਪੱਲਾ ਜ਼ਰੂਰ ਚੱਕਣਾ। ਮੈਂ ਹਰ ਇੱਕ ਸ਼ਰਟ ਕੱਟਦੀ ਹਾਂ, ਹਰ ਇੱਕ ਸ਼ਰਟ ਦਾ ਬੈਕ ਪੱਲਾ ਫਰੰਟ ਨਾਲੋਂ ਅੱਧਾ ਅੱਧਾ ਇੰਚ ਜ਼ਰੂਰ ਚੱਕਦੀ ਹਾਂ। ਜ਼ਰੂਰ ਚੱਕਣਾ ਤੁਸੀਂ ਵੀ। ਜੇ ਕੋਈ ਹੈਵੀ ਹੈ ਥੋੜ੍ਹਾ ਜਿਹਾ, ਉਹਦਾ 1 ਇੰਚ ਚੱਕ ਦਿਆ ਕਰੋ। ਜੇ ਥੋੜ੍ਹਾ ਜਿਹਾ ਕੋਈ ਪਤਲਾ ਸਲਿਮ, ਉਹਦਾ ਅੱਧਾ ਇੰਚ ਚੱਕ ਦਿਆ ਕਰੋ। ਇਹ ਥੋੜ੍ਹਾ ਸਲਿਮ ਆ, ਮੈਂ ਅੱਧਾ ਇੰਚ ਚੱਕੂੰਗੀ ਇਹਦਾ। ਪੂਰਾ ਉੱਪਰ ਐ ਪ੍ਰੋਪਰ ਤਰੀਕੇ ਨਾਲ ਵਿਛਾ ਲੈਣਾ ਇਹਨੂੰ। ਇਹ ਵੇਖੋ, ਇਹ ਬੈਕ ਪੱਲੇ ਦੀ ਕਟਿੰਗ ਹੈ। ਆਪਾਂ ਇਸੇ ਬੈਕ ਪੱਲੇ ਦੀ ਕਟਾਈ ਦੇ ਉੱਪਰ ਉੱਪਰ ਇਹਦੀ ਕਟਾਈ ਕਰਾਂਗੇ। ਇੱਥੋਂ ਆਪਾਂ ਮੋਢੇ ਦੀ ਉੱਪਰ ਐਕਸਟਰਾ ਕੱਪੜਾ ਲਾਹ ਕੇ ਅੱਧਾ ਅੱਧਾ ਇੰਚ ਆਪਣਾ ਬੈਕ ਪੱਲੇ ਦਾ ਵੱਧ ਹੈਗਾ। ਇਹਨੂੰ ਨਹੀਂ ਆਪਾਂ ਉਤਾਰਨਾ, ਇਹਨੂੰ ਰੱਖਣਾ ਹੈ। ਇੱਥੋਂ ਹੁਣ ਆਪਾਂ ਬੈਕ ਪੱਲੇ ਦੀ ਕਟਿੰਗ ਕਰਾਂਗੇ ਨਾਲ ਦੀ ਨਾਲ। ਇੱਥੋਂ ਕਿਉਂਕਿ ਇਹ ਬਹੁਤ ਕੱਪੜਾ ਘੱਟ ਹੈ ਮੋਢੇ ਦੀ ਕਟਾਈ ਵਾਸਤੇ, ਕਿਉਂਕਿ ਇਹਦੀ ਛਾਤੀ ਦਾ ਬਿਲਕੁਲੋਂ ਥੋੜ੍ਹੀ ਹੈ। ਬੜੇ ਧਿਆਨ ਨਾਲ ਗਲਾਈ ਪਾਉਣੀ। ਹੁਣ ਆਪਾਂ ਕੰਨੀ ਉਤਾਰ ਦਾਂਗੇ। ਮੈਂ ਬਾਰ-ਬਾਰ ਅੱਗੇ ਪਹਿਲੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਵਾ ਵੀ ਕੰਨੀ ਕਿਸੇ ਵੀ ਕੱਪੜੇ ਦੀ ਆ, ਸਿੰਥੈਟਿਕ ਕੱਪੜਾ ਹੈ, ਕਾਟਨ ਕੱਪੜਾ ਹੈ, ਸਿਲਕ ਆ, ਕਰੇਪ ਆ, ਔਰਗੰਜਾ, ਕਿਸੇ ਵੀ ਤਰ੍ਹਾਂ ਦਾ, ਕੰਨੀ ਜ਼ਰੂਰ ਲਾਹ ਦਿਆ ਕਰੋ, ਕੰਨੀ ਨਾ ਰੱਖਿਆ ਕਰੋ। ਕੰਨੀ ਦੇ ਨਾਲ ਬਹੁਤ ਖਿਚਾਅ ਹੁੰਦਾ ਹੈ। ਹੁਣ ਆਪਾਂ ਟੱਕ ਲਾ ਦਾਂਗੇ ਉਸੇ ਤਰ੍ਹਾਂ ਹੀ ਫੇਰ ਅੱਗੇ ਨੂੰ ਬੈਕ ਪੱਲੇ ਤੇ ਵੀ। ਕਿਉਂਕਿ ਟੱਕ ਲੱਗਿਆ, ਉਹ ਸਟਿਚ ਕਰਨ ਲੱਗਿਆ ਆਪਣੇ ਕੋਈ ਮੁਸ਼ਕਲ ਨਹੀਂ ਆਉਂਦੀ। ਟੱਕ ਨਾਲ ਟੱਕ ਮਿਲਾ ਕੇ ਆਪਾਂ ਸਟਿਚ ਕਰ ਲੈਣੀ। ਇੱਥੋਂ ਅੱਧਾ ਅੱਧਾ ਇੰਚ ਕੱਪੜਾ ਆਪਾਂ ਛਾਂਟ ਦੇਣਾ ਬੈਕ ਪੱਲੇ ਦਾ ਤੇ ਫਰੰਟ ਪੱਲੇ ਦਾ। ਅੱਧਾ ਇੰਚ ਹੀ ਆਪਾਂ ਫਰੰਟ ਦਾ ਲਾਤਾ, ਅੱਧਾ ਇੰਚ ਬੈਕ ਦਾ ਲਾਤਾ। ਆ ਵੇਖੋ, ਅੱਧਾ ਅੱਧਾ ਇੰਚ ਮੈਂ ਕੱਪੜਾ ਉੱਪਰ ਐਕਸਟਰਾ ਰੱਖਿਆ ਹੈ ਬੈਕ ਪੱਲੇ ਦਾ। ਫਰੰਟ ਅੱਧਾ ਇੰਚ ਘੱਟ ਰੱਖਣਾ ਹੈ ਤੇ ਬੈਕ ਅੱਧਾ ਇੰਚ ਜ਼ਿਆਦਾ ਰੱਖਣਾ ਹੈ। ਹੁਣ ਆਪਾਂ ਫਰੰਟ ਸਾਈਡ ਦੀ ਕਾਟ ਪਾਵਾਂਗੇ। ਇੱਧਰ ਵੇਖੋ, ਜੋ ਅੱਧਾ ਇੰਚ 1 ਇੰਚ ਆਪਾਂ ਅੰਦਰ ਨੂੰ ਰੱਖ ਕੇ ਕਾਟ ਪਾਉਣੇ, ਬਹੁਤ ਸੋਹਣੀ ਕਾਟ ਪੈਂਦੀ, ਬੜੀ ਵਧੀਆ ਗਲਾਈ ਆਉਂਦੀ ਇਹਦੀ, ਮੋਢਾ ਵੀ ਪਰਫੈਕਟ ਬਹਿੰਦਾ ਆਪਣਾ।
ਹਾਂਜੀ, ਸ਼ਰਟ ਦੀ ਆਪਣੀ ਪ੍ਰੋਪਰ ਕਟਿੰਗ ਹੋ ਗਈ ਹੈ। ਵੀਡੀਓ ਨੂੰ ਲਾਈਕ, subscribe ਜ਼ਰੂਰ ਕਰਿਓ ਚੈਨਲ ਨੂੰ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇੱਥੋਂ ਆਪਾਂ ਪਲੇਟ ਪਾਵਾਂਗੇ 11 ਇੰਚ ਤੇ 7 ਇੰਚ ਲੰਬਾਈ, 3.5 ਇੱਥੋਂ ਆਪਾਂ ਪਲੇਟ ਰੱਖਾਂਗੇ। ਸਿਰਫ ਸਿੰਪਲ ਪਲੇਟ ਪਾਉਣੇ ਆਪਾਂ, ਪਲੋਈਆਂ ਨਹੀਂ ਪਾਉਣੀਆਂ। ਇਹ ਲੜਕੀ ਦਾ ਸੂਟ ਆ। ਸ਼ਰਟ ਦੀ ਕਟਿੰਗ ਹੋ ਗਈ, ਆਪਾਂ ਹੁਣ ਬਾਂਹ ਦੀ ਕਟਿੰਗ ਕਰਾਂਗੇ। ਬਾਂਹ ਦੀ ਲੰਬਾਈ 17 ਇੰਚ ਤਿਆਰ, ਆਪਾਂ 21 ਰੱਖਾਂਗੇ, ਥੋੜੀ ਵਿੱਚ ਡਿਜ਼ਾਈਨ ਕਰਾਂਗੇ ਬਾਅਦ ਵਿੱਚ ਆਪਾਂ ਸ਼ਰਟ ਬਾਂਹ ਦੇ। ਹਾਂਜੀ, ਇਸੇ ਤਰ੍ਹਾਂ ਆਪਾਂ ਦੂਜਾ ਪੱਲਾ ਵੀ ਕੱਟ ਲਵਾਂਗੇ ਨਾਲ ਹੀ ਜੋ ਇਹਦੇ ਮਿਣ ਕੇ। ਹਾਂਜੀ, ਜਿਹੜੇ ਬਾਰ-ਬਾਰ ਡਾਰਕ ਲਾਈਟ ਕਲਰ ਆਉਂਦੇ ਪਏ, ਲਾਈਟ ਜਗਦੀ ਪਈ, ਇਹਦਾ ਕਰਕੇ ਜੇ ਆਉਂਦੇ। ਹੁਣ ਆਪਾਂ ਬਾਂਹ ਦੀ ਫੋਲਡਿੰਗ ਕਰਕੇ ਆਪਾਂ ਬਾਂਹ ਦੀ ਕਟਿੰਗ ਕਰ ਦਿੰਨੇ ਆ। ਹਾਂਜੀ, ਹੁਣ ਆਪਾਂ ਟੇਪਰ ਕਾਣ ਵਾਲਾ ਕੱਪੜਾ ਜਿੰਨਾ ਵੀ ਆਪਾਂ ਫੱਟੀ ਦੇ ਨਾਲ ਬਾਹਰ ਕੱਢ ਕੇ ਫਿਰ ਬਾਂਹ ਦੀ ਆਪਾਂ ਗੁਲਾਈ ਪਾਵਾਂਗੇ। ਬਾਂਹ ਦੀ ਕਾਟ ਪਾਉਣ ਲਈ ਉੱਪਰੋਂ ਆਪਾਂ 2 ਇੰਚ ਰੱਖ ਲੈਣਾ, ਨੀਚੋਂ 2.5 ਇੰਚ। ਹੁਣ ਆਪਾਂ ਨਾਲ ਹੀ ਸ਼ੇਪ ਪਾ ਦਾਂਗੇ ਬਾਂਹ ਦੀ। ਐਕਸਟਰਾ ਕੱਪੜਾ ਫਾਲਤੂ ਸਾਰਾ ਕੱਢ ਦਾਂਗੇ ਆਪਾਂ ਬਾਹਰ। ਹੁਣ ਆਪਾਂ ਮੋਢੇ ਦੀ ਕਾਟ ਪਾਵਾਂਗੇ ਬਾਹਾਂ ਦੇ ਨਾਲ, ਅੱਧਾ ਅੱਧਾ ਇੰਚ ਛਾਂਟ ਦਾਂਗੇ ਨਾਲੋਂ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ subscribe ਕਰਿਓ। ਹਾਂਜੀ, ਜੇ ਵੀਡੀਓ ਵਧੀਆ ਲੱਗੀ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਯੈਸ ਨੋ ਲਿਖਿਓ। ਚਲੋ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ।